ਇੱਧਰ ਕਰ ਲਈ। ਸਤਿ ਸ਼੍ਰੀ ਅਕਾਲ ਜੀ। ਹੋ ਸਕਦਾ ਸਾਰੇ ਜ਼ਿਮੀਂਦਾਰ ਭੈਣ ਭਰਾ ਸਭ ਠੀਕ ਹੋਣਗੇ ਜੀ। ਸੋ ਜੀ, ਮੈਂ ਤੁਹਾਨੂੰ ਇੱਕ ਅੱਜ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਨੀ ਹੈ ਜੀ, ਜੋ ਕਿ ਜ਼ਿਮੀਂਦਾਰ ਕਿਸਾਨਾਂ ਬਾਰੇ ਹੈ ਜੀ। ਕਿਸਾਨ ਨੂੰ ਹਰ ਪਾਸਿਓਂ ਹੀ ਮਾਰ ਪੈਂਦੀ ਹੈ। ਕਦੇ ਹੜ੍ਹ ਆ ਗਏ, ਕਦੇ ਕੋਈ ਬਿਮਾਰੀ ਆ ਗਈ। ਹੁਣ ਦੇਖੋ ਜੀਰੀਆਂ ਸਿਰੇ ਤੇ ਆਈਆਂ ਜੀ। ਹੁਣ ਦੇਖੋ ਇਹ ਇਹ ਰੋਗ ਆ ਗਿਆ ਜੀ। ਦੇਖੋ, ਇਹ ਰੋਗ ਬਹੁਤ ਜ਼ਿਆਦਾ ਆ ਗਿਆ। ਇਹਦਾ ਕਾਰਨ ਹੈ ਸਲਾਬ ਜੀ। ਜਿਸ ਖੇਤ ਵਿੱਚ ਸਲਾਬ ਹੋਏਗੀ, ਉਸ ਖੇਤ ਵਿੱਚ ਜ਼ਿਆਦਾ ਹੀ ਜ਼ਿਆਦਾ ਤੋਂ ਜ਼ਿਆਦਾ ਇਹ ਫੈਲੇਗੀ। ਔਰ ਇਸ ਦਾ ਇੱਕੋ ਹੀ ਇਲਾਜ ਹੈ, ਇਸ ਨੂੰ ਡਬਲ ਡੋਜ਼ ਸਪਰੇਅ ਕਰਾ ਦਿਓ। ਇਹ ਬਿਮਾਰੀ ਨਾ, ਇਹ ਬਿਮਾਰੀ ਸਭ ਹੀ ਫਸਲਾਂ ਨੂੰ ਇਹ ਇੱਕ ਦਿਨ ਵਿੱਚ ਹੋ ਜਾਂਦੀ ਹੈ, ਸਾਰੀ ਰਾਤ ਹੀ ਫੈਲ ਜਾਂਦੀ, ਰਾਤੋਂ ਰਾਤ ਸਾਰੇ ਖੇਤ 'ਚ ਫੈਲ ਜਾਂਦੀ ਹੈ। ਔਰ ਇਸ ਇਸ ਬਿਮਾਰੀ ਕਰਕੇ ਫਸਲ ਨੂੰ ਵੀ ਬਹੁਤ ਫਰਕ ਪੈਂਦਾ। ਹੋਰ ਦੂਜੇ ਖੇਤ ਨਾਲ ਜਿਸ ਦੂਜਾ ਖੇਤ ਹੈਗਾ, ਇਹ ਰਾਤੋਂ ਰਾਤ ਦੂਜੇ ਖੇਤ ਤੇ ਵੀ ਫੈਲ ਜਾਂਦੀ ਹੈ। ਇਹ ਬਿਮਾਰੀ ਨਾਲ ਸਾਡੇ ਕਿਸਾਨ ਭੈਣ ਭਰਾ ਬਹੁਤ ਦੁਖੀ ਨੇ। ਇਹ ਸਿਰੇ ਤਾਣ ਕੇ ਬਹੁਤ ਪਰੇਸ਼ਾਨੀ ਕਰਦੀ ਹੈ ਜੀ। ਔਰ ਆਪਾਂ ਇਸ ਦਾ ਇਲਾਜ ਲੈ ਕੇ ਆਏ ਹਾਂ ਜੀ, ਜੋ ਕਿ ਤੁਹਾਨੂੰ ਜੋ ਆਪਾਂ ਆਪਾਂ ਵਰਤਿਆ, ਖੁਦ ਵਰਤਿਆ ਜੀ। ਔਰ ਇਸ ਦਾ ਇਲਾਜ ਇਹੀ ਹੈ ਜੀ, ਇਸ ਨੂੰ ਡਬਲ ਡੋਜ਼ ਸਪਰੇਅ ਕਰੋ। ਔਰ ਇਸ ਇਹ ਦਵਾਈ ਦਾ ਇਹ ਦੇਖੋ ਜੀ, ਇਹ ਤੁਸੀਂ ਇਸ ਦੀ ਵਰਤੋਂ ਕਰੋ ਜ਼ਰੂਰ ਜੀ। ਔਰ ਆਪਣੇ ਖੇਤ ਦੀ, ਆਪਣੀ ਫਸਲ ਦੀ ਪੂਰੀ ਤਰ੍ਹਾਂ ਉਹ ਦੇਖਭਾਲ ਕਰੋ, ਕਿਉਂਕਿ ਇਹੀ ਹੀ ਸਾਡਾ ਸਭ ਕੁਝ ਹੈਗਾ। ਇਹ ਜਦੋਂ ਤੱਕ ਆਪਣੇ ਘਰਾਂ 'ਚ ਨਹੀਂ ਪਹੁੰਚਦੀ, ਜ਼ਿਮੀਂਦਾਰ ਭੈਣ ਭਰਾ ਕਿਸਾਨ ਦੀ ਜਾਨ ਮੁੱਠ 'ਚ ਆਈ ਰਹਿੰਦੀ ਹੈ। ਔਰ ਇਹੀ ਸਾਡਾ ਸਭ ਕੁਝ ਹੈਗਾ ਜੀ। ਸਾਡੇ ਭੈਣ ਭਰਾ, ਅਸੀਂ ਕਿ ਕਿਸਾਨ ਵੀਰ ਸਾਰੇ ਇਸ ਦੇ ਆਸਰੇ ਹੀ ਜਿੰਦੇ ਆ। ਆਪਣਾ ਇਹ ਖੇਤ ਠੀਕ ਹੈ ਜੀ, ਔਰ ਮੈਂ ਆਪਣੀ ਦੂਜੇ ਖੇਤ ਦੀ ਮਤਲਬ ਦੇਖਭਾਲ ਵਾਸਤੇ ਔਰ ਇਸ ਖੇਤ ਦੀ ਦੇਖਭਾਲ ਵਾਸਤੇ ਜੀਰੀ ਨੂੰ ਸਪਰੇਅ ਕਰਾ ਰਿਹਾ ਜੀ। ਔਰ ਤੁਸੀਂ ਵੀ ਆਪਣੇ ਖੇਤ ਨੂੰ ਬਿਮਾਰੀ ਤੋਂ ਬਚਾਉਣ ਲਈ ਸਪਰੇਅ ਕਰੋ।
ਆਪਾਂ ਤੁਹਾਨੂੰ ਵੀਡੀਓ ਦੇ ਲਾਸਟ ਵਿੱਚ ਇਸ ਦਵਾਈ ਦੀ ਫੋਟੋ ਸਨੈਪ ਆਪਾਂ ਲਗਾ ਦਿਆਂਗੇ ਔਰ ਤੁਸੀਂ ਲਿਆ ਕੇ ਆਪਣੀ ਫਸਲ ਤੇ ਛਿੜਕਾਅ ਕਰੋ ਔਰ ਡਬਲ ਡੋਜ਼ ਕਰੋ ਔਰ ਆਪਣੀ ਫਸਲ ਦਾ ਖਿਆਲ ਕਰੋ। ਔਰ ਜਾਣਕਾਰੀ ਜੇ ਚੰਗੀ ਲੱਗੀ ਹੋਵੇ ਔਰ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਜ਼ਰੂਰ ਕਰੋ। ਆਪ ਸਭ ਭੈਣ ਭਰਾਵਾਂ ਦਾ ਧੰਨਵਾਦ, ਸ਼ੁਕਰੀਆ। ਆਪਣੇ ਖੇਤ, ਆਪਣੇ ਫਸਲਾਂ, ਆਪਣੇ ਪਰਿਵਾਰ ਦਾ ਖਿਆਲ ਰੱਖਿਆ ਕਰੋ। ਧੰਨਵਾਦ ਜੀ।